ਹੋਏ ਆ। ਸਾਰਿਆਂ ਨੂੰ ਪਤਾ ਆ ਕਿ ਆਪਾਂ 14 ਤਰੀਕ ਨੂੰ ਸ਼ਹੀਦਾਂ ਦੀ ਧਰਤੀ ਮੁਕਤਸਰ ਵਿਖੇ ਪਾਰਟੀ ਦਾ ਆਗਾਜ਼ ਕੀਤਾ ਸੀ। ਅੱਜ ਉਸੇ ਹਿਸਾਬ ਨਾਲ ਹੀ ਜ਼ਿਲ੍ਹਿਆਂ ਦੇ ਪੰਜ ਪ੍ਰਧਾਨੀ ਮੈਂਬਰ ਜਿਹੜੇ ਬਣਾ ਰਹੇ ਆ। ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਨੀ ਚਾਹੁੰਦੀ ਕਿ ਆਪਾਂ ਪੰਥ ਦੀ ਸੇਵਾ ਸਮਝ ਕੇ ਨਾ ਤੇ ਕੰਮ ਕਰੀਏ। ਕੋਈ ਵੀ ਆਪਣੇ ਮਨ 'ਚ ਵੈਰ ਵਿਰੋਧ, ਕਿਸੇ ਨਾਲ ਵੀ ਕੋਈ ਵੀ ਮੁਸ਼ਕਲ ਆਉਂਦੀ ਹੈ ਤੇ ਜਿਹੜੇ ਪੰਜ ਮੈਂਬਰ ਹੈ ਇਕੱਠੇ ਹੋ ਕੇ ਸਲਾਹ ਕਰ ਸਕਦੇ ਆ, ਕਿਉਂਕਿ ਜੇ ਸਾਰੇ ਆਪਾਂ ਇਕੱਠੇ ਹੋਵਾਂਗੇ ਇੱਕ ਨਿਸ਼ਾਨ ਸਾਹਿਬ ਤੇ, ਭਾਈ ਸਾਹਿਬ ਕਹਿੰਦੇ ਨਾ ਆਪਾਂ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਈਏ। ਸਭ ਤੋਂ ਜ਼ਰੂਰੀ ਮਕਸਦ ਸਾਡਾ ਇਹ ਹੀ ਆ ਵੀ ਆਪਾਂ ਇਕੱਠੇ ਹੋਈਏ। ਇਕੱਠੇ ਹੋ ਕੇ ਆਪਾਂ ਚੱਲਾਂਗੇ ਤੇ ਕੋਈ ਵੀ ਸਾਨੂੰ ਜਿਹੜੀ ਆ ਸਰਕਾਰ ਉਹ ਹਰਾ ਨਹੀਂ ਸਕਦੀ। ਬਾਕੀ ਆਪਾਂ ਸਾਰੀਆਂ ਸਰਕਾਰਾਂ ਦਾ ਵੇਖ ਹੀ ਲਿਆ, ਕਈ ਸਵਾਲ ਕਰਦੇ ਕਿ ਪਾਰਟੀ ਬਣਾਉਣ ਦੀ ਜ਼ਰੂਰਤ ਕਿਉਂ ਪਈ। ਇਹ ਤੇ ਆਪਾਂ ਸਾਰਿਆਂ ਨੂੰ ਪਤਾ ਸੀ ਵੀ ਆਪਾਂ ਨੂੰ ਸਾਰੀ ਲੋਕਾਂ ਦੀ ਪਹਿਲੇ ਆਵਾਜ਼ ਸੀ ਵੀ ਭਾਈ ਸਾਹਿਬ ਨੂੰ ਐਮਪੀ ਬਣਾਈਏ, ਫਿਰ ਸਾਰੀ ਸੰਗਤ ਦੀ ਹੁਣ ਆਵਾਜ਼ ਸੀ ਵੀ ਆਪਾਂ ਪਾਰਟੀ ਦਾ ਆਗਾਜ਼ ਕਰੀਏ। ਇਸ ਕਰਕੇ ਸਾਨੂੰ ਪਾਰਟੀ ਬਣਾਉਣੀ ਪਈ, ਕਿਉਂਕਿ ਕੋਈ ਸਾਡਾ ਵੀ ਥੋੜ੍ਹਾ ਬਹੁਤਾ ਹੋਊਗਾ ਤੇ ਆਪਣਾ ਜਿੱਥੇ ਮਰਜ਼ੀ ਆਪਾਂ ਬਹਿ ਸਕਦੇ, ਖਲੋ ਸਕਦੇ ਹਾਂ। ਇਸ ਕਰਕੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਹਾਂ ਵੀ ਇੱਕ ਤੇ ਮੈਂ ਸਾਰਿਆਂ ਨੂੰ ਇਹ ਕਹਿੰਦੀ ਕਿ ਸਾਰੀ ਸੰਗਤ ਜਿਹਨੇ ਕੋਈ ਅਜੇ ਤੱਕ ਅੰਮ੍ਰਿਤ ਨਹੀਂ ਛਕਿਆ, ਤੇ ਭਾਈ ਸਾਹਿਬ ਦਾ ਸੁਨੇਹਾ ਸੀ ਕਿ ਜਦੋਂ ਸਾਰੇ ਅਸੀਂ ਅੰਮ੍ਰਿਤਧਾਰੀ ਹੋਵਾਂਗੇ, ਅਨੰਦਪੁਰ ਘਰ ਵਾਪਸੀ ਕਰਾਂਗੇ, ਤੇ ਕੋਈ ਵੀ ਸਰਕਾਰ ਜਿਹੜੀ ਸਾਨੂੰ ਹਰਾ ਨਹੀਂ ਸਕਦੀ। ਸਭ ਤੋਂ ਜ਼ਰੂਰੀ ਇਹ ਹੀ ਆ ਕਿ ਅਸੀਂ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ ਤੇ ਸਿੰਘ ਸਜੀਏ। ਸਭ ਤੋਂ ਜ਼ਿਆਦਾ ਸਾਡੇ 'ਚ ਜ਼ਰੂਰੀ ਇਹ ਵਾ, ਜਦੋਂ ਆਪਾਂ ਗੁਰੂ ਵਾਲੇ ਬਣ ਗਏ ਤੇ ਅਨੰਦਪੁਰ ਘਰ ਵਾਪਸੀ ਕੀਤੀ ਤੇ ਸਾਨੂੰ ਸਾਰਿਆਂ ਨੂੰ ਪਤਾ ਲੱਗਣਾ ਵੀ ਸਾਡੇ ਹੱਕ ਕੀ ਆ, ਆਪਣੇ ਹੱਕਾਂ ਦੀ ਆਪਾਂ ਮੰਗ ਕਰ ਸਕਦੇ ਹਾਂ। ਇਸ ਕਰਕੇ ਸਾਰੀ ਸੰਗਤ ਨੂੰ ਕਿ ਆਪਾਂ ਵੱਧ ਚੜ੍ਹ ਕੇ ਇਹ ਕੰਮ ਕਰੀਏ ਕਿ ਆਪਣੀ ਪਾਰਟੀ ਨੂੰ ਬੁਲੰਦੀਆਂ ਤੱਕ ਲੈ ਕੇ ਜਾਈਏ। ਤੇ ਬਾਕੀ ਸਾਰੀ ਸੰਗਤ ਨੂੰ ਬੇਨਤੀ ਆ ਵੀ ਬਹੁਤ ਬਹੁਤ ਤੁਹਾਡਾ ਧੰਨਵਾਦ, ਤੇ ਇੱਕ ਆਪਣਾ ਦਿਲ ਲਗਾ ਕੇ ਆਪਾਂ ਚੰਗੀ ਜ਼ੋਰ ਸ਼ੋਰ ਨਾਲ ਕੰਮ ਕਰੀਏ ਤੇ ਆਪਣੀ ਜਿਹੜੀ ਪਾਰਟੀ ਆ ਉਹ ਬੁਲੰਦੀਆਂ ਤੱਕ ਪਹੁੰਚੇ। ਤੇ ਸਾਰੀ ਸੰਗਤ ਦਾ ਧੰਨਵਾਦ। ਤੇ ਬਾਕੀ ਮੈਂ ਤੁਹਾਨੂੰ ਇੱਕ ਸਾਰੀ ਸੰਗਤ ਨੂੰ ਬੇਨਤੀ ਕਰਦੀ ਆ ਕਿ ਦੀਪ ਸਿੱਧੂ, ਜਿਨ੍ਹਾਂ ਦੀ ਬਰਸੀ 15 ਤਰੀਕ ਨੂੰ ਚੌਂਕੀ ਮਾਨ ਲੁਧਿਆਣਾ ਵਿਖੇ ਮਨਾਈ ਜਾਂਦੀ ਆ, ਵੇਖੋ ਉਹਨਾਂ ਨੇ ਪੰਥ ਨੂੰ ਉਹਨਾਂ ਦੀ ਬਹੁਤ ਦੇਣ ਆ। ਉਹ ਇੰਨਾ ਐਸ਼ ਆਰਾਮ ਛੱਡ ਕੇ ਪੰਥ ਦਾ ਦਰਦ ਲੈ ਕੇ ਪੰਥ 'ਚ ਆਏ ਸੀ ਤੇ ਅੱਜ ਉਹਨਾਂ ਦੀ ਬਹੁਤ ਲੋੜ ਸੀ ਪੰਥ ਨੂੰ। ਤੇ ਚਲੋ ਜੋ ਵਾਹਿਗੁਰੂ ਦੇ ਭਾਣੇ 'ਚ ਉਹ ਆਪਾਂ ਨੂੰ ਮੰਨਣਾ ਪੈਣਾ। ਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਉੱਥੇ ਆਪਾਂ ਪਹੁੰਚੀਏ, ਪਤਾ ਲੱਗੇ ਸਰਕਾਰਾਂ ਨੂੰ ਕਿ ਉੱਥੇ ਕਿੱਡਾ ਵੱਡਾ ਇਕੱਠ ਹੋਇਆ ਵਾ। ਸਾਰੀ ਸੰਗਤ ਨੂੰ ਬੇਨਤੀ ਕਿ ਵੱਧ ਚੜ੍ਹ ਕੇ ਉੱਥੇ ਚੌਂਕੀ ਮਾਨ ਵਿਖੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ, ਫਤਿਹ ਬੁਲਾਓ ਜੀ।
ਚੀਫ ਸਾਹਿਬ।